ਲਓ ਜੀ, ਸਿੱਖ ਇਤਿਹਾਸ ਦੇ ਕੁਝ ਮਹੱਤਵਪੂਰਨ ਸੰਨ ਹੈ ਜਿਹੜੇ ਕਿ ਹਰੇਕ ਪੰਜਾਬੀ ਨੂੰ ਉਹਨਾਂ ਦੇ ਬਾਰੇ ਪਤਾ ਹੋਣਾ ਚਾਹੀਦਾ। ਇੱਥੇ ਮੈਂ ਮਜ਼ਹਬ ਦੀ ਗੱਲ ਨਹੀਂ ਕਰਦਾ, ਹਿੰਦੂ, ਸਿੱਖ ਜਾਂ ਮੁਸਲਮਾਨ ਦੀ ਗੱਲ ਨਹੀਂ ਕਰਦਾ। ਅਸੀਂ ਪੰਜਾਬ 'ਚ ਰਹਿੰਦੇ ਹਾਂ, ਹਰੇਕ ਪੰਜਾਬੀ ਨੂੰ ਪਤਾ ਹੋਣਾ ਚਾਹੀਦਾ ਹੈ। ਸੋਲਾਂ ਸੌ ਚਾਰ, ਸੋਲਾਂ ਸੌ ਛੇ, ਸੋਲਾਂ ਸੌ ਨੌ, ਸੋਲਾਂ ਸੌ ਇੱਕੀ, ਸੋਲਾਂ ਸੌ ਤੀਹ, ਸੋਲਾਂ ਸੌ ਛਪੰਜਾ, ਸੋਲਾਂ ਸੌ ਛਿਆਹਠ ਔਰ ਸੋਲਾਂ ਸੌ ਅਠਾਸੀ, ਸੋਲਾਂ ਸੌ ਪਝੱਤਰ, ਸੋਲਾਂ ਸੌ ਨੱਬੇ, ਸੋਲਾਂ ਸੌ ਨੜਿਨਵੇਂ, ਸਤਾਰਾਂ ਸੌ ਇੱਕ, ਸਤਾਰਾਂ ਸੌ ਚਾਰ, ਸਤਾਰਾਂ ਸੌ ਪੰਜ, ਸਤਾਰਾਂ ਸੌ ਅੱਠ, ਸਤਾਰਾਂ ਸੌ ਦਸ, ਸਤਾਰਾਂ ਸੌ ਪੰਦਰਾਂ, ਸਤਾਰਾਂ ਸੌ ਸੋਲਾਂ, ਸਤਾਰਾਂ ਸੌ ਉਨਤਾਲੀ, ਸਤਾਰਾਂ ਸੌ ਚੌਂਹਠ, ਸਤਾਰਾਂ ਸੌ ਨੜਿਨਵੇਂ, ਅਠਾਰਾਂ ਸੌ ਛੇ, ਅਠਾਰਾਂ ਸੌ ਨੌ, ਅਠਾਰਾਂ ਸੌ ਇਕੱਤੀ, ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਤੇ ਵਿੱਚ ਕੁਝ ਸੰਨ ਹੈਗੇ ਹੈ ਅਠਾਰਾਂ ਸੌ ਪੰਤਾਲੀ ਛਿਆਲੀ ਦਾ ਪਹਿਲਾ ਅੰਗਰੇਜ਼ ਸਿੱਖ ਯੁੱਧ ਅਤੇ ਅਠਾਰਾਂ ਸੌ ਅੜਤਾਲੀ ਉਣੰਜਾ ਦਾ ਦੂਜਾ ਅੰਗਰੇਜ਼ ਸਿੱਖ ਯੁੱਧ ਤੇ ਲਾਸਟ ਵਿੱਚ ਬਾਈ ਅਕਤੂਬਰ ਅਠਾਰਾਂ ਸੌ ਤਰਾਨਵੇਂ। ਇਹ ਡੇਟਸ ਹੈ, ਕੁਝ ਸੰਨ ਹੈ ਜਿਨ੍ਹਾਂ ਦੇ ਬਾਰੇ ਅਸੀਂ ਇਸ ਵਲੌਗ ਦੇ ਵਿੱਚ ਗੱਲ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵਲੌਗ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਣਾ। ਪੰਜਾਬੀਅਤ ਦੀ ਗੱਲ ਕਰਦੇ ਹਾਂ, ਸਿੱਖ ਇਤਿਹਾਸ ਦੀ ਗੱਲ ਕਰਦੇ ਹਾਂ, ਦੁਨੀਆ ਦਾ ਸਭ ਤੋਂ ਵੱਡਾ ਸਿਰਮੌਰ ਇਤਿਹਾਸ, ਜਜ਼ਬਿਆਂ ਦਾ ਇਤਿਹਾਸ, ਕੁਰਬਾਨੀਆਂ ਦਾ ਇਤਿਹਾਸ, ਬਹਾਦਰੀ ਦਾ ਇਤਿਹਾਸ ਔਰ ਜ਼ਬਰ ਦੇ ਨਾਲ ਲੋਹਾ ਲੈਣ ਦਾ ਇਤਿਹਾਸ ਹੈ ਸਿੱਖ ਇਤਿਹਾਸ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਜਿਹੜਾ ਹੈ ਅ, ਸਿੱਖੀ ਦਾ ਪੌਦਾ ਲਗਾਇਆ ਅਤੇ ਗੁਰੂ ਗੋਬਿੰਦ ਸਿੰਘ ਜੀ ਤੱਕ ਜਿਹੜਾ ਹੈ ਪੌਦਾ ਬਹੁਤ ਵੱਡਾ ਇੱਕ ਰੁੱਖ ਬਣ ਗਿਆ ਔਰ ਅੱਜ ਪੂਰੀ ਦੁਨੀਆ ਦੇ ਵਿੱਚ ਇਸ ਪੌਦੇ ਦੀ ਛਾਂ ਫੈਲੀ ਹੋਈ ਹੈ। ਔਰ ਮਾਨਵਤਾ ਜਿਹੜੀ ਹੈ ਜੇਕਰ ਟਿਕੀ ਰਹੀ ਹੈ ਜਾਂ ਟਿਕੀ ਹੋਈ ਹੈ ਤਾਂ ਸਿੱਖਾਂ ਦੀ ਬਾਣੀ ਜਿਹੜੀ ਹੈ, ਸਿੱਖ ਗੁਰੂ ਸਾਹਿਬਾਨ ਦੀ ਬਾਣੀ ਕਰਕੇ ਹੈ। ਹਰੇਕ ਪੰਜਾਬੀ ਦਾ ਫਰਜ਼ ਬਣਦਾ। ਮੈਂ ਇੱਥੇ ਗੱਲ ਜ਼ਰੂਰ ਕਰਾਂਗਾ ਕਿ ਚਾਹੇ ਉਹ ਹਿੰਦੂ ਹੈ, ਚਾਹੇ ਸਿੱਖ ਹੈ, ਚਾਹੇ ਮੁਸਲਮਾਨ ਹੈ, ਸਵਾਲ ਮਜ਼ਹਬ ਦਾ ਨਹੀਂ ਹੈ, ਸਵਾਲ ਹੈ ਗੁਰੂਆਂ ਦਾ ਸੰਦੇਸ਼ ਜਿਹੜਾ ਹੈ ਉਹ ਸਾਰਾ ਦਾ ਸਾਰਾ ਅ, ਸਾਰਾ ਦਾ ਸਾਰਾ ਗੁਰੂਆਂ ਦਾ ਸੰਦੇਸ਼ ਜਿਹੜਾ ਹੈ ਆਪਸੀ ਭਾਈਚਾਰੇ ਦੇ ਉੱਤੇ ਟਿਕਿਆ ਹੋਇਆ ਹੈ, ਮਾਨਵਤਾ ਦੀ ਭਲਾਈ ਦੇ ਉੱਤੇ ਟਿਕਿਆ ਹੋਇਆ ਹੈ। ਜੇਕਰ ਕੁਝ ਲੜਾਈਆਂ ਜਿਹੜੀਆਂ ਹੈ ਅ, ਸਿੱਖ ਗੁਰੂਆਂ ਦੁਆਰਾ ਲੜੀਆਂ ਗਈਆਂ, ਖਾਸ ਤੌਰ ਤੇ ਹਰਗੋਬਿੰਦ ਸਾਹਿਬ ਔਰ ਸ੍ਰੀ ਗੁਰੂ ਗੋ- ਗੋਬਿੰਦ ਸਿੰਘ ਜੀ ਦੀਆਂ ਲੜਾਈਆਂ ਜਿਹੜੇ ਉਹਨਾਂ ਦਾ ਜ਼ਿਕਰ ਕਰੀਏ, ਉਹਨਾਂ ਲੜਾਈਆਂ ਦਾ ਕਾਰਨ ਵੀ ਇਹੀ ਸੀਗਾ ਕਿ ਭਾਈਚਾਰਾ ਬਣਿਆ ਰਹੇ, ਮਾਨਵਤਾ ਬਚੀ ਰਹੇ। ਅਸੂਲਾਂ ਦੀ ਲੜਾਈਆਂ ਸੀਗੀਆਂ, ਕਿਸੇ ਮਜ਼ਹਬ ਦੇ ਹੱਕ ਦੇ ਵਿੱਚ, ਕਿਸੇ ਖਾਸ ਮਜ਼ਹਬ ਦੇ ਹੱਕ 'ਚ ਨਹੀਂ ਹੈ ਤੇ ਨਾ ਹੀ ਕਿਸੇ ਖਾਸ ਮਜ਼ਹਬ ਦੇ ਖਿਲਾਫ ਸੀਗੀਆਂ ਉਹ ਲੜਾਈਆਂ। ਉਹ ਸਿਰਫ ਮਾਨਵਤਾ ਦੀ ਭਲਾਈ ਕਰਕੇ ਸੀ ਤਾਂ ਜੋ ਦੁਨੀਆ ਦੇ ਵਿੱਚ ਸੱਚ ਜਿਹੜਾ ਹੈ ਉਹ ਜਿਉਂਦਾ ਰਹੇ। ਇਸ ਕਰਕੇ ਸਾਡੇ ਸਿੱਖ ਗੁਰੂ ਸਾਹਿਬਾਨ ਨੇ ਉਹ ਲੜਾਈਆਂ ਲੜੀਆਂ। ਤਾਂ ਇਹ ਕੁਝ ਡੇਟਸ ਜਿਹੜੀਆਂ ਮੈਂ ਬੋਲੀਆਂ, ਕੁਝ ਸੰਨ ਬੋਲੇ ਆ, ਇਹ ਹਰੇਕ ਬੱਚੇ ਬੱਚੇ ਤੱਕ ਪਹੁੰਚਾਉਣਾ ਆਪਾਂ ਨੇ ਔਰ ਘਰ ਘਰ ਦੇ ਵਿੱਚ ਇਹ ਸੰਦੇਸ਼ ਜਾਣਾ ਚਾਹੀਦਾ ਹੈ ਕਿ ਇਹ ਮਿਤੀਆਂ ਜਿਹੜੀਆਂ ਸੰਨ ਜਿਹੜੀਆਂ ਪੰਜਾਬ ਦੇ ਬੱਚਿਆਂ ਨੂੰ ਪਤਾ ਹੋਣੀਆਂ ਚਾਹੀਦੀਆਂ। ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਸ਼ੁਰੂ ਕਰਦੇ ਹਾਂ। ਚੌਦਾਂ ਸੌ ਉਣਹੱਤਰ ਦੇ ਵਿੱਚ ਗੁਰੂ ਨਾਨਕ ਸਾਹਿਬ ਨੇ, ਤੁਹਾਨੂੰ ਪਤਾ ਕਿ ਅਵਤਾਰ ਧਾਰਿਆ ਔਰ ਗੁਰੂ ਨਾਨਕ ਸਾਹਿਬ ਤੋਂ ਬਾਅਦ ਸ੍ਰੀ ਗੁਰੂ ਅੰਗਦ ਦੇਵ ਜੀ, ਜਿਨ੍ਹਾਂ ਨੇ ਗੁਰਮੁਖੀ ਲਿਪੀ ਦਾ ਜਿਹੜਾ ਹੈ ਸੰਕਲਨ ਕੀਤਾ। ਉਸ ਤੋਂ ਬਾਅਦ ਤੀਸਰੇ ਗੁਰੂ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਔਰ ਉਹਨਾਂ ਦਾ ਸਭ ਤੋਂ ਵੱਡਾ ਯੋਗਦਾਨ ਹੈ ਕਿ ਸਮਾਜਿਕ ਸੁਧਾਰ ਉਹਨਾਂ ਨੇ ਕੀਤੇ। ਔਰ ਉਸ ਤੋਂ ਬਾਅਦ ਚੌਥੇ ਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਤੋਂ ਬਾਅਦ ਜਿਹੜਾ ਹੈ ਸਿੱਖ ਇਤਿਹਾਸ ਦੇ ਵਿੱਚ ਇੱਕ ਬਹੁਤ ਵੱਡਾ ਪਰਿਵਰਤਨ ਆਉਣਾ ਸ਼ੁਰੂ ਹੋਇਆ। ਔਰ ਸਭ ਤੋਂ ਵੱਡਾ ਪਰਿਵਰਤਨ ਕੀ ਹੈ? ਉਹ ਸੋਲਾਂ ਸੌ ਇੱਕ ਤੋਂ ਸ਼ੁਰੂ ਹੁੰਦਾ ਹੈ। ਪੰਦਰਾਂ ਸੌ ਅਠਾਸੀ ਦੇ ਵਿੱਚ ਜਿਹੜੇ ਜਿਹੜੀ ਹੈ ਸ਼੍ਰੀ ਹਰਿਮੰਦਰ ਸਾਹਿਬ ਦਾ, ਦਰਬਾਰ ਸਾਹਿਬ ਦਾ ਜਿਹੜਾ ਹੈ ਨਿਰਮਾਣ ਦਾ ਕਾਰਜ ਸ਼ੁਰੂ ਹੁੰਦਾ। ਤਾਂ ਗੱਲ ਕਰਾਂਗੇ ਹੁਣ ਆਪਾਂ ਪੰਦਰਾਂ ਸੌ ਅਠਾਸੀ ਤੋਂ, ਪੰਦਰਾਂ ਸੌ ਅਠਾਸੀ ਤੋਂ ਲੈ ਕੇ ਸੋਲਾਂ ਸੌ ਇੱਕ ਤੱਕ, ਸੋਲਾਂ ਸੌ ਇੱਕ ਤੱਕ ਦਾ ਜਿਹੜਾ ਵਕਫਾ ਹੈ, ਇਸ ਦੇ ਵਿੱਚ ਦਰਬਾਰ ਸਾਹਿਬ ਦਾ ਨਿਰਮਾਣ ਪੂਰਾ ਹੋਇਆ। ਤੇ ਜਿਹੜੇ ਪਹਿਲੇ ਚਾਰ ਗੁਰੂ ਸਾਹਿਬਾਨ ਹੈ, ਉਹਨਾਂ ਦਾ ਯੋਗਦਾਨ ਬਹੁਤ ਹੈ ਸਿੱਖ ਇਤਿਹਾਸ ਦੇ ਵਿੱਚ, ਉਹਦੀ ਵੱਖਰੇ ਤੌਰ ਤੇ ਗੱਲ ਕਰਾਂਗੇ। ਲੇਕਿਨ ਜਿਹੜੇ ਸੰਨ ਮੈਂ ਚੱਕੇ ਨੇ, ਪੰਦਰਾਂ ਸੌ ਅਠਾਸੀ ਤੋਂ ਲੈ ਕੇ ਅੱਗੇ ਅਸੀਂ ਚੱਲਾਂਗੇ ਤਾਂ ਪੰਦਰਾਂ ਸੌ ਅਠਾਸੀ ਦੇ ਵਿੱਚ ਦਰਬਾਰ ਸਾਹਿਬ ਦਾ ਨਿਰਮਾਣ, ਪੰਦਰਾਂ ਸੌ ਅਠਾਸੀ ਤੋਂ ਬਾਅਦ ਜਿਹੜਾ ਹੈ ਸੋਲਾਂ ਸੌ ਇੱਕ ਦੇ ਵਿੱਚ ਦਰਬਾਰ ਸਾਹਿਬ ਦਾ ਨਿਰਮਾਣ ਦਾ ਸੰਪੂਰਨ ਹੋਣਾ, ਔਰ ਮੁਸਲਿਮ ਫਕੀਰ ਮੀਆਂ ਮੀਰ ਜੀ ਨੇ ਜਿਹੜਾ ਹੈ ਦਰਬਾਰ ਸਾਹਿਬ ਦਾ ਨੀਂਹ ਪੱਥਰ ਰੱਖਿਆ। ਹੁਣ ਗੱਲ ਇੱਥੇ ਇੱਕ ਹੋਰ ਕਰ ਦੇਵਾਂ ਮੈਂ, ਅਕਸਰ ਕਈ ਵਾਰੀ ਇਸ ਚੀਜ਼ ਦਾ ਸਾਡੇ ਵਿਦਵਾਨ ਜਾਂ ਸਾਡੇ ਲੋਕ, ਜਿਹੜੀਆਂ ਸਾਡੀਆਂ ਕਿਤਾਬਾਂ, ਸਾਡੇ ਸਿਲੇਬਸ ਇਹ ਪੜ੍ਹਾ ਜਾਂਦੇ ਨੇ ਕਿ ਸਿੱਖ ਧਰਮ ਜਿਹੜਾ ਹੈ, ਜ਼ਿਹਨ ਦੇ ਵਿੱਚ ਆ ਜਾਂਦਾ ਹੈ ਕਿ ਸਿੱਖ ਧਰਮ ਇਸਲਾਮ ਦੇ ਖਿਲਾਫ ਹੈ। ਬਿਲਕੁਲ ਇਸਲਾਮ ਦੇ ਖਿਲਾਫ ਨਹੀਂ ਹੈ। ਇਸਲਾਮ ਅਤੇ ਸਿੱਖ ਧਰਮ ਦਾ ਜਿਹੜਾ ਹੈ ਬਹੁਤ ਨਿੱਘਾ, ਬਹੁਤ ਪਿਆਰਾ, ਬਹੁਤ ਵਧੀਆ, ਬੜਾ ਸ਼ਾਨਦਾਰ ਰਿਸ਼ਤਾ ਹੈ। ਪਹਿਲੀ ਤੰਦ ਰਿਸ਼ਤੇ ਦੀ ਜਿਹੜੀ ਤੁਸੀਂ ਦੇਖ ਸਕਦੇ ਹੋ ਕਿ ਬਾਲਾ ਤੇ ਮਰਦਾਨਾ ਦੇ ਨਾਲ ਗੁਰੂ ਨਾਨਕ ਸਾਹਿਬ ਦੇ ਨਾਲ ਹੈ। ਦੂਸਰੀ ਤੰਦ ਜਿਹੜੀ ਜਿਸ ਦੀ ਮੈਂ ਗੱਲ ਕਰ ਰਿਹਾ ਔਰ ਉਹ ਹੈ ਮੁਸਲਿਮ ਫਕੀਰ ਮੀਆਂ ਮੀਰ ਜੀ, ਉਹਨਾਂ ਤੋਂ ਨੀਂਹ ਪੱਥਰ ਰਖਵਾਇਆ ਗਿਆ ਦਰਬਾਰ ਸਾਹਿਬ ਦਾ। ਅੱਗੇ ਗੱਲ ਕਰਾਂਗੇ, ਪੀਰ ਬੁੱਧੂ ਸ਼ਾਹ ਦੀ ਗੱਲ ਕਰਾਂਗੇ, ਅੱਗੇ ਨਬੀ ਖਾਂ ਤੇ ਗਨੀ ਖਾਂ ਜਿਨ੍ਹਾਂ ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੂੰ ਉੱਚ ਦਾ ਪੀਰ ਕਿਹਾ ਸੀ, ਉਹਨਾਂ ਦੀ ਗੱਲ ਕਰਾਂਗੇ। ਨਵਾਬ ਮਲੇਰਕੋਟਲਾ ਹੈ, ਉਹਨਾਂ ਦੀ ਗੱਲ ਕਰਾਂਗੇ। ਦੇਖੋ, ਗੱਲਾਂ ਬਹੁਤ ਹੈ, ਲੇਕਿਨ ਇਹ ਗੱਲ ਸਪਸ਼ਟ ਹੈ ਕਿ ਸਿੱਖ ਇਤਿਹਾਸ ਜਿਹੜਾ ਹੈ ਆਪਸੀ ਭਾਈਚਾਰੇ ਦਾ ਇਤਿਹਾਸ ਹੈ। ਇਹ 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 ਜਿਹੜਾ ਪੂਰਾ ਸਿੱਖ ਫਿਲਾਸਫੀ ਹੈ, ਇਹ ਆਪਸੀ ਭਾਈਚਾਰਾ ਤੇ ਮਾਨਵਤਾ ਤੇ ਘੁੰਮਦੀ ਹੈ। ਗੱਲ ਸ਼ੁਰੂ ਕਰਦੇ ਹਾਂ ਹੁਣ ਫਿਰ ਪੰਦਰਾਂ ਸੌ ਅਠਾਸੀ ਤੋਂ। ਤਾਂ ਪੰਦਰਾਂ ਸੌ ਅਠਾਸੀ ਦੇ ਵਿੱਚ ਜਿਹੜਾ ਹੈ ਹਰਮੰਦਰ ਸਾਹਿਬ ਦਾ ਨਿਰਮਾਣ, ਸੋਲਾਂ ਸੌ ਇੱਕ ਦੇ ਵਿੱਚ ਉਸ ਦਾ ਨਿਰਮਾਣ ਜਿਹੜਾ ਹੈ ਸੰਪੂਰਨ ਹੁੰਦਾ ਹੈ। ਸੋਲਾਂ ਸੌ ਚਾਰ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਸੰਕਲਨ, ਬਹੁਤ ਵੱਡਾ, ਬਹੁਤ ਵੱਡਾ ਕਾਰਜ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਕਿਸ ਤਰੀਕੇ ਨਾਲ ਉਸ ਸਮੇਂ ਬਾਣੀ ਨੂੰ ਇਕੱਤਰ ਕੀਤਾ, ਜਦੋਂ ਕੋਈ ਕੰਪਿਊਟਰ ਨਹੀਂ ਸੀ, ਜਦੋਂ ਕੋਈ ਇੰਟਰਨੈਟ ਨਹੀਂ ਸੀਗਾ ਅਤੇ ਨਾ ਹੀ ਪ੍ਰਿੰਟਿੰਗ ਮਸ਼ੀਨਾਂ ਹੁੰਦੀਆਂ ਸੀਗੀਆਂ। ਤੁਸੀਂ ਅੰਦਾਜ਼ਾ ਲਗਾ ਕੇ ਦੇਖੋ, ਜ਼ਰੂਰ ਮੈਂ ਬੱਚਿਆਂ ਨੂੰ ਜ਼ਰੂਰ ਕਹਾਂਗਾ ਕਿ ਅੰਦਾਜ਼ਾ ਲਗਾ ਕੇ ਦੇਖੋ ਕਿ ਕਿਸ ਤਰੀਕੇ ਦੇ ਨਾਲ ਉਹਨਾਂ ਨੇ ਉਸ ਬਾਣੀ ਨੂੰ ਇਕੱਤਰ ਕੀਤਾ।
ਔਰ ਇਕੱਤਰ ਕਰਕੇ ਉਸ ਨੂੰ ਕੰਪੋਜ਼ ਕੀਤਾ। ਭਾਈ ਗੁਰਦਾਸ ਜੀ ਨੇ ਜਿਹੜਾ ਹੈ ਉਸ ਦੇ ਵਿੱਚ ਉਹਨਾਂ ਦੀ ਮਦਦ ਕੀਤੀ ਔਰ ਸੋਲਾਂ ਸੌ ਚਾਰ ਦੇ ਵਿੱਚ ਜਿਹੜਾ ਹੈ ਇਹ ਗੁਰੂ ਗ੍ਰੰਥ ਸਾਹਿਬ ਦਾ ਕਾਰਜ ਸੰਪੂਰਨ ਹੋਇਆ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜਿਹੜੇ ਹੈ ਪੂਰੀ ਦੁਨੀਆ ਦੇ ਲਈ, ਮਾਨਵਤਾ ਦੇ ਲਈ ਵੇ ਆਫ ਲਾਈਫ ਜਿਹੜੀ ਹੈ ਉਸ ਨੂੰ ਸਿਖਾਉਂਦੇ ਹੈ। ਸਭ ਤੋਂ ਵੱਡੀ ਗੱਲ ਹੈ ਕਿ ਹਰੇਕ ਮਜ਼ਹਬ, ਹਰੇਕ ਧਰਮ ਦੇ ਜਿਹੜੇ ਹੈ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਮਿਲਦੀ ਹੈ। ਸੂਫੀ ਸੰਤਾਂ ਦੀ ਬਾਣੀ ਵੀ ਦਰਜ ਹੈ, ਭਗਤਾਂ ਦੀ ਬਾਣੀ ਵੀ ਦਰਜ ਹੈ ਔਰ ਭੱਟਾਂ ਤੇ ਗਵੱਈਆਂ ਦੀ ਬਾਣੀ ਵੀ ਦਰਜ ਹੈ। ਇਹ ਹੈ ਗੁਰੂ ਗ੍ਰੰਥ ਸਾਹਿਬ ਦਾ। ਪਹਿਲੇ ਪੰਜ ਗੁਰੂ ਸਾਹਿਬਾਨ, ਪਹਿਲੇ ਪੰਜ ਗੁਰੂ ਸਾਹਿਬਾਨ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ, ਧੰਨ ਧੰਨ ਸ਼੍ਰੀ ਗੁਰੂ ਅੰਗਦ ਦੇਵ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਰਾਮਦਾਸ ਜੀ ਮਹਾਰਾਜ, ਧੰਨ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ। ਪਹਿਲੇ ਪੰਜ ਗੁਰੂ ਸਾਹਿਬਾਨ ਅਤੇ ਨੌਵੇਂ ਗੁਰੂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਬਾਣੀ ਵੀ ਇਸ ਦੇ ਵਿੱਚ ਦਰਜ ਹੈ। ਤਾਂ ਗੁਰੂ ਗ੍ਰੰਥ ਸਾਹਿਬ ਦਾ ਦਰਜਾ ਜਿਹੜਾ ਹੈ ਉਹ ਬਹੁਤ ਵੱਡਾ ਹੈ। ਆਧੁਨਿਕ ਸਮੇਂ ਦੇ ਵਿੱਚ ਜੇਕਰ ਮਾਨਵਤਾ ਨੇ ਕੋਈ ਭਾਈਚਾਰੇ ਦਾ ਸੰਦੇਸ਼ ਲੈਣਾ ਤਾਂ ਗੁਰੂ ਗ੍ਰੰਥ ਸਾਹਿਬ ਨੂੰ ਓਟ ਆਸਰਾ ਲਿਆ ਜਾਂਦਾ ਹੈ। ਤਾਂ ਇਸ ਕਰਕੇ ਇਸ ਦੀ ਜਾਣਕਾਰੀ ਦਿੱਤੀ ਹੈ। ਸੋਲਾਂ ਸੌ ਚਾਰ ਤੋਂ ਬਾਅਦ ਸੋਲਾਂ ਸੌ ਛੇ ਦੇ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਹੈ। ਇਹ ਡੇਟਸ ਜਿਹੜੀਆਂ ਇਹ ਸੰਨ ਇਸ ਕਰਕੇ ਬੋਲੇ ਜਾ ਰਹੇ ਨੇ ਤਾਂ ਜੋ ਬੱਚੇ ਬੱਚੇ ਨੂੰ ਪਤਾ ਹੋਣਾ ਚਾਹੀਦਾ। ਇਹ ਵੀਡੀਓ ਮੈਂ ਬਾਰ-ਬਾਰ ਕਹਿ ਰਿਹਾ ਕਿ ਬੱਚਿਆਂ ਤੱਕ ਜ਼ਰੂਰ ਪਹੁੰਚਾਓ ਤਾਂ ਜੋ ਆਉਣ ਵਾਲੀ ਜਨਰੇਸ਼ਨ ਹੈ, ਇੱਥੇ ਸਵਾਲ ਇਹ ਨਹੀਂ ਕਰਨਾ ਕਿ ਅਸੀਂ ਕਿਸ ਮਜ਼ਹਬ ਦੇ ਨਾਲ ਸੰਬੰਧਿਤ ਹੈ, ਆਉਣ ਵਾਲੀ ਜਨਰੇਸ਼ਨ ਜਿਹੜੀ ਉਹਨਾਂ ਨੂੰ ਪਤਾ ਲੱਗ ਸਕੇ ਸਾਡਾ ਪਿਛੋਕੜ ਕੀ ਹੈ, ਸਾਡੀਆਂ ਕੁਰਬਾਨੀਆਂ ਦਾ ਕਿਸ ਤਰੀਕੇ ਦਾ ਇਤਿਹਾਸ ਹੈ। ਸੋਲਾਂ ਸੌ ਛੇ ਦੇ ਵਿੱਚ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੇ ਸੋਲਾਂ ਸੌ ਨੌ ਦੇ ਵਿੱਚ ਸ੍ਰੀ ਅਕਾਲ ਤਖਤ ਸਾਹਿਬ ਦਾ ਨਿਰਮਾਣ ਹਰਗੋਬਿੰਦ ਸਾਹਿਬ ਦੁਆਰਾ, ਛੇਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਦੁਆਰਾ ਜਿਹੜਾ ਅਕਾਲ ਤਖਤ ਸਾਹਿਬ ਦਾ ਨਿਰਮਾਣ ਕਰਨਾ ਅਤੇ ਸਿੱਖਾਂ ਨੂੰ ਸੰਤ ਤੋਂ ਸਿਪਾਹੀ ਬਣਾ ਦਿੱਤਾ, ਇੱਕ ਬਹੁਤ ਵੱਡਾ ਪਰਿਵਰਤਨ ਜਿਹੜਾ ਹੈ ਸਿੱਖ ਫਿਲਾਸਫੀ ਦੇ ਵਿੱਚ ਆਇਆ, ਜਿਸ ਜਿਹੜੀ ਅੱਜ ਤੱਕ ਚੱਲਦੀ ਆ ਰਹੀ ਹੈ ਕਿ ਸਿਰਫ ਮਾਲਾ ਜਪਣ ਤੱਕ ਸਿੱਖ ਸੀਮਤ ਨਹੀਂ ਰਹੇ, ਉਹਨਾਂ ਦੇ ਵਿੱਚ ਜਿਹੜਾ ਹੈ ਨਾਲ ਬਹਾਦਰੀ ਦਾ ਜਜ਼ਬਾ ਜਿਹੜਾ ਹੈ, ਕੁਰਬਾਨੀਆਂ ਦਾ ਜਜ਼ਬਾ ਔਰ ਲੜਾਈ ਦਾ ਜਜ਼ਬਾ, ਯੋਧਿਆਂ ਦਾ ਜਜ਼ਬਾ ਜਿਹੜਾ ਹੈ ਉਹ ਭਰਿਆ ਧੰਨ ਧੰਨ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ, ਛੇਵੀਂ ਪਾਤਸ਼ਾਹੀ ਨੇ ਅਕਾਲ ਤਖਤ ਸਾਹਿਬ ਦਾ ਨਿਰਮਾਣ ਕਰਕੇ। ਤਾਂ ਸੋਲਾਂ ਸੌ ਚਾਰ, ਸੋਲਾਂ ਸੌ ਛੇ, ਸੋਲਾਂ ਸੌ ਨੌ ਇਹ ਤਿੰਨ ਮਿਤੀਆਂ, ਇਹ ਤਿੰਨ ਸੰਨ ਹੈ ਨਾ ਜੀ ਜਿਹੜੇ, ਇਹ ਤਿੰਨ ਸੰਨ ਸੋਲਾਂ ਸੌ ਚਾਰ, ਸੋਲਾਂ ਸੌ ਛੇ, ਸੋਲਾਂ ਸੌ ਨੌ ਸਿੱਖ ਇਤਿਹਾਸ ਕੀ ਪੂਰੀ ਮਾਨਵਤਾ ਦੇ ਵਾਸਤੇ ਬਹੁਤ ਵੱਡੇ ਸੰਨ ਹੈ। ਇਸ ਕਰਕੇ ਮੈਂ ਵਿਸ਼ੇਸ਼ ਤੌਰ ਤੇ ਇਹਨਾਂ ਤਿੰਨਾਂ ਸੰਨਾਂ ਨੂੰ ਜਿਹੜਾ ਹੈ ਯਾਦ ਕੀਤਾ। ਉਸ ਤੋਂ ਬਾਅਦ ਸੋਲਾਂ ਸੌ ਇੱਕੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਜਨਮ, ਸੋਲਾਂ ਸੌ ਤੀਹ ਦੇ ਵਿੱਚ ਸ੍ਰੀ ਗੁਰੂ ਹਰਰਾਏ ਸਾਹਿਬ ਦਾ ਜਨਮ ਔਰ ਸੋਲਾਂ ਸੌ ਛਪੰਜਾ ਦੇ ਵਿੱਚ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦਾ ਜਨਮ ਔਰ ਉਸ ਤੋਂ ਬਾਅਦ ਸੋਲਾਂ ਸੌ ਛਿਆਹਠ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ। ਇਹ ਸੰਨ ਵੀ ਜਿਹੜੇ ਬੜੇ ਮਹੱਤਵਪੂਰਨ ਸੰਨ ਹੈ। ਸੋਲਾਂ ਸੌ ਪਝੱਤਰ ਦੇ ਵਿੱਚ ਨੌਵੇਂ ਪਾਤਸ਼ਾਹੀ ਹਿੰਦ ਦੀ ਚਾਦਰ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ।
ਔਰ ਸੋਲਾਂ ਸੌ ਪਝੱਤਰ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੈ ਔਰ ਸੋਲਾਂ ਸੌ ਅਠਾਸੀ ਦੇ ਵਿੱਚ ਜਿਹੜੀ ਹੈ ਭੰਗਾਣੀ ਦੀ ਲੜਾਈ। ਹੁਣ ਗੱਲ ਸਮਝਣ ਵਾਲੀ ਹੈ, ਸੋਲਾਂ ਸੌ ਛਿਆਹਠ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੈ ਔਰ ਸੋਲਾਂ ਸੌ ਅਠਾਸੀ ਦੇ ਵਿੱਚ ਜਿਹੜਾ ਹੈ ਭੰਗਾਣੀ ਦਾ ਪਹਿਲਾ ਯੁੱਧ ਹੈ। ਲਗਭਗ ਬਾਈ ਸਾਲ ਦੀ ਉਮਰ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਯੁੱਧ ਜਿਹੜਾ ਸੋਲਾਂ ਸੌ ਅਠਾਸੀ ਦਾ ਭੰਗਾਣੀ ਦਾ ਯੁੱਧ ਇਤਿਹਾਸ ਦੇ ਵਿੱਚ ਬਹੁਤ ਮਹੱਤਵਪੂਰਨ ਯੁੱਧ ਹੈ। ਦੇਖੋ, ਗੱਲ ਹੈ ਕਿ ਇਸ ਵੀਡੀਓ ਦੇ ਵਿੱਚ ਇਹਨਾਂ ਲੜਾਈਆਂ ਦਾ ਪੂਰਾ ਵਰਣਨ ਕਰਨ ਤੇ ਦਿਲ ਕਰਦਾ, ਕਈ ਵਾਰੀ ਵਲੌਗ ਲੰਬਾ ਹੋ ਜਾਂਦਾ। ਸੈਕਿੰਡ ਪਾਰਟ ਦੇ ਵਿੱਚ, ਅਗਲੇ ਹਿੱਸੇ ਦੇ ਵਿੱਚ ਇਹਨਾਂ ਨੂੰ ਵੱਖਰੇ ਤੌਰ ਤੇ ਵੀ ਸੁਣਾਉਣ ਦੀ ਕੋਸ਼ਿਸ਼ ਕਰਾਂਗਾ। ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਬਹੁਤ ਗਿਆਨਵਾਨ ਹਾਂ, ਕੁਝ ਤੱਥ ਜਿਹੜੇ ਹੈ ਉਹ ਥੋੜ੍ਹੇ ਬਹੁਤੇ ਫਰਕ ਹੋ ਸਕਦੇ ਹੈ, ਤਾਂ ਮੇਰੀ ਇਸ ਉਪਰਾਲੇ ਨੂੰ ਜਿਹੜਾ ਹੈ ਉਸ ਦੇ ਲਈ ਮੈਂ ਮਾਫੀ ਮੰਗਦਾ ਕਿ ਜੇਕਰ ਕਿਸੇ ਪ੍ਰਕਾਰ ਦਾ ਕੋਈ ਅੱਖਰ ਵਾਧਾ ਘਾਟਾ ਹੋ ਗਿਆ, ਮੇਰੀ ਜ਼ੁਬਾਨ ਫਿਸਲ ਗਈ ਜਾਂ ਕੋਈ ਮੇਰੀ ਨੌਲੇਜ ਦੇ ਵਿੱਚ ਕਮੀ ਹੈ ਜਾਂ ਜਿਹੜੇ ਮੈਂ ਸੋਰਸਿਸ ਲਏ ਨੇ ਜਿਹੜੀਆਂ ਕਿਤਾਬਾਂ ਦੇ ਵਿੱਚੋਂ ਉਹਨਾਂ 'ਚ ਕੋਈ ਕਮੀ ਹੈ, ਤਾਂ ਉਹਦੇ ਲਈ ਮੈਂ ਖਿਮਾ ਦਾ ਯਾਚਕ ਹਾਂ। ਤਾਂ ਗੱਲ ਕਰਦੇ ਹਾਂ ਸੋਲਾਂ ਸੌ ਪਝੱਤਰ, ਸੋਲਾਂ ਸੌ ਅਠਾਸੀ, ਸੋਲਾਂ ਸੌ ਨੱਬੇ ਦੇ ਵਿੱਚ ਨਦਾਉਣ ਦੀ ਲੜਾਈ ਹੈ ਗੁਰੂ ਗੋਬਿੰਦ ਸਿੰਘ ਜੀ ਦੀ। ਗੁਰੂ ਗੋਬਿੰਦ ਸਿੰਘ ਜੀ ਦੀਆਂ ਕੱਲੀਆਂ ਕੱਲੀਆਂ ਲੜਾਈਆਂ ਜਿਹੜੀਆਂ ਹੈ ਉਹਨਾਂ ਦਾ ਬਹੁਤ ਮਹੱਤਵਪੂਰਨ ਹੈ, ਉਹ ਬੜਾ ਇੰਟਰਸਟਿੰਗ ਹੈ ਔਰ ਉਹਨਾਂ ਨੂੰ ਪੜ੍ਹਨਾ ਚਾਹੀਦਾ ਹੈ, ਰੋਚਕ ਹੈ, ਬੜਾ ਸੰਦੇਸ਼ ਦੇਣ ਵਾਲੀਆਂ ਲੜਾਈਆਂ ਨੇ। ਔਰ ਉਸ ਤੋਂ ਬਾਅਦ ਜੇਕਰ ਅਸੀਂ ਗੱਲ ਕਰਦੇ ਹਾਂ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਥਾਪਨਾ ਅਨੰਦਪੁਰ ਸਾਹਿਬ ਵਿਖੇ। ਇਸ ਤੋਂ ਬਾਅਦ ਜਿਹੜਾ ਹੈ ਸਿੱਖ ਧਰਮ ਅੱਜ ਤੱਕ ਜਿਹੜਾ ਹੈ ਇੱਕ ਉਸਦਾ ਸਰੂਪ ਬਦਲਿਆ। ਔਰ ਗੱਲ ਇਹ ਫਿਲਾਸਫੀ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਤੋਂ ਹੀ ਸ਼ੁਰੂ ਹੋਈ ਹੈ, ਲੇਕਿਨ ਇਹ ਗੁਰੂ ਗੋਬਿੰਦ ਸਿੰਘ ਜੀ ਨਾਨਕ ਜੀ ਦੀ ਹੀ ਜੋਤ ਹੈ, ਲੇਕਿਨ ਖਾਲਸਾ ਪੰਥ ਦੀ ਸਥਾਪਨਾ ਜਿਹੜੀ ਹੈ ਉਸ ਦਾ ਇੱਕ ਪੂਰਾ ਦਾ ਪੂਰਾ ਰਨਵੇ ਤਿਆਰ ਹੁੰਦਾ ਗਿਆ। ਪਹਿਲੇ ਨੌ ਗੁਰੂ ਜਿਹੜੇ ਹੈ ਉਹਨਾਂ ਨੇ ਤਿਆਰ ਕੀਤਾ ਤੇ ਉਹਦੀ ਜਿਹੜੀ ਹੈ ਅੰਤਿਮ ਉਡਾਰੀ ਜਿਹੜੀ ਹੈ ਸਿੱਖ ਪੰਥ ਦੇ ਵਿੱਚ ਜਿਹੜਾ ਕਿ ਜਜ਼ਬਾ ਕਾਇਮ ਹੋਇਆ ਉਹ ਸੋਲਾਂ ਸੌ ਨੜਿਨਵੇਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ, ਔਰ ਐਸਾ ਜਿਹੜਾ ਖਾਲਸਾ ਸਾਜਿਆ ਕਿ ਜਿਹੜਾ ਕਿ ਅੱਜ ਦੁਨੀਆ ਦੇ ਵਿੱਚ ਪੂਰਾ ਨਾਮ ਹੈ ਇਸ ਫਿਲਾਸਫੀ ਦਾ, ਇਸ ਮਜ਼ਹਬ ਦਾ, ਇਸ ਧਰਮ ਦਾ। ਤਾਂ ਸਿੱਖ ਧਰਮ ਦੀ ਗੱਲ ਕਰ ਰਹੇ ਹਾਂ, ਸਿੱਖ ਇਤਿਹਾਸ ਦੀ ਗੱਲ ਕਰ ਰਹੇ ਹਾਂ। ਸੋਲਾਂ ਸੌ ਨੜਿਨਵੇਂ ਦੇ ਵਿੱਚ ਜਿਹੜਾ ਹੈ ਖਾਲਸਾ ਦੀ ਸਥਾਪਨਾ, ਫਿਰ ਸਤਾਰਾਂ ਸੌ ਇੱਕ, ਸਤਾਰਾਂ ਸੌ ਚਾਰ, ਸਤਾਰਾਂ ਸੌ ਪੰਜ, ਸਤਾਰਾਂ ਸੌ ਛੇ, ਸਤਾਰਾਂ ਸੌ ਇੱਕ ਤੇ ਸਤਾਰਾਂ ਸੌ ਚਾਰ ਦੇ ਵਿੱਚ ਤੁਹਾਨੂੰ ਪਤਾ ਹੈ ਕਿ ਇਹ ਖਾਸ ਸੰਨ ਜਿਹੜੇ ਹੈ ਬੜੇ ਮਹੱਤਵਪੂਰਨ ਸੰਨ ਹੈ। ਅਨੰਦਪੁਰ ਸਾਹਿਬ ਦਾ ਪਹਿਲਾ ਯੁੱਧ, ਅਨੰਦਪੁਰ ਸਾਹਿਬ ਦਾ ਦੂਜਾ ਯੁੱਧ, ਔਰ ਸਤਾਰਾਂ ਸੌ ਚਾਰ ਦੇ ਵਿੱਚ ਹੀ ਸ਼ਹਾਦਤਾਂ ਸਾਹਿਬਜ਼ਾਦਿਆਂ ਦੀਆਂ, ਔਰ ਉਹਨਾਂ ਦੇ ਤੌਰ ਉਹਨਾਂ ਦਾ ਇੱਕ ਵੱਖਰੇ ਤੌਰ ਤੇ ਸ਼ਹਾਦਤਾਂ ਦੇ ਉੱਤੇ ਤੇ ਉਹਨਾਂ ਦੇ ਯੁੱਧਾਂ ਦੇ ਉੱਤੇ ਚਮਕੌਰ ਦੀ ਗੜ੍ਹੀ ਦੇ ਉੱਤੇ ਇੱਕ ਵੱਖਰੇ ਤੌਰ ਤੇ ਵੀ ਵਲੌਗ ਬਣਾਵਾਂਗੇ। ਤਾਂ ਸਤਾਰਾਂ ਸੌ ਪੰਜ ਦੇ ਵਿੱਚ ਜਿਹੜਾ ਹੈ ਖਿਦਰਾਣਾ ਦਾ ਯੁੱਧ, ਔਰ ਜਦੋਂ ਖਾਸ ਤੌਰ ਤੇ ਚਾਲੀ ਮੁਕਤਿਆਂ ਦਾ ਜਿਹੜਾ ਹੈ ਯੁੱਧ ਹੈ, ਮੁਕਤਸਰ ਸਾਹਿਬ ਜਿਹੜਾ ਹੈ ਨਾਮ ਰੱਖਿਆ ਗਿਆ ਖਿਦਰਾਣਾ ਦਾ, ਜਦੋਂ ਜਿਹੜਾ ਹੈ ਬੇਦਾਵਾ ਲਿਖ ਕੇ ਦੇ ਚੁੱਕੇ ਸੀ ਜਿਹੜੇ ਸਿੰਘ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਆ ਕੇ ਦੁਬਾਰਾ ਆ ਕੇ ਖੜ੍ਹੇ ਹੋ ਗਏ। ਇਹ ਹੈ ਸਤਾਰਾਂ ਸੌ ਪੰਜ ਦਾ ਜਿਹੜਾ ਹੈ ਖਿਦਰਾਣਾ ਦਾ ਯੁੱਧ। ਫਿਰ ਉਸ ਤੋਂ ਬਾਅਦ ਸਤਾਰਾਂ ਸੌ ਅੱਠ ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਦਾ ਜੋਤੀ ਜੋਤ ਸਮਾਣਾ ਔਰ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਤੋਂ ਬਾਅਦ ਜਿਹੜਾ ਹੈ ਖਾਲਸਾ ਪੰਥ ਜਿਹੜਾ ਹੈ ਉਹ ਜਾਂ ਸਿੱਖ ਇਤਿਹਾਸ ਜਿਹੜਾ ਉਹਦੇ ਵਿੱਚ ਇੱਕ ਨਵਾਂ ਮੋੜ ਆਇਆ। ਬਾਬਾ ਬੰਦਾ ਸਿੰਘ ਬਹਾਦਰ ਦਾ ਗੁਰੂ ਗੋਬਿੰਦ ਸਿੰਘ ਜੀ ਨਾਲ ਮਿਲਣਾ ਅਤੇ ਇਤਿਹਾਸ ਦੇ ਵਿੱਚ ਇੱਕ ਨਵਾਂ ਮੋੜ ਆਉਣਾ। ਪੰਜਾਬ ਦੇ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਆਏ ਔਰ ਸੋਨੀਪਤ, ਭੋਣਾ, ਕੈਥਲ, ਰਾਹੋਂ, ਜਲੰਧਰ ਔਰ ਖਾਸ ਤੌਰ ਤੇ ਚੱਪੜ ਚਿੜੀ, ਇਹ ਸਾਰੀਆਂ ਲੜਾਈਆਂ ਲੜਦੇ ਹੋਏ ਗੁਰਦਾਸਪੁਰ ਦੀ ਲੜਾਈ ਦੇ ਵਿੱਚ ਜਿਹੜਾ ਹੈ ਜਾ ਕੇ ਉਹ ਉਹਨਾਂ ਨੂੰ ਬੰਦੀ ਬਣਾਇਆ ਗਿਆ। ਤਾਂ ਸਤਾਰਾਂ ਸੌ ਅੱਠ ਤੋਂ ਬਾਅਦ ਜਿਹੜਾ ਹੈ ਖਾਸ ਸੰਨ ਹੈਗੇ ਆ ਸਤਾਰਾਂ ਸੌ ਦਸ। ਇਹ ਸਤਾਰਾਂ ਸੌ ਦਸ ਦਾ ਸੰਨ ਬਹੁਤ ਇੰਪੋਰਟੈਂਟ ਹੈ। ਸਤਾਰਾਂ ਸੌ ਦਸ ਦੇ ਵਿੱਚ ਚੱਪੜ ਚਿੜੀ ਦੇ ਵਿੱਚ ਚੱਪੜ ਚਿੜੀ ਦੇ ਵਿੱਚ ਸਰਹੰਦ ਦਾ ਜ਼ਾਲਮ ਸੂਬੇਦਾਰ ਵਜ਼ੀਰ ਖਾਨ, ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀ ਬੰਦਾ ਸਿੰਘ ਬਹਾਦਰ ਨੇ। ਘੋੜੇ ਦੇ ਪਿੱਛੇ ਘੜੀਸ ਕੇ ਲਿਆਇਆ ਸੀ ਸੋਲਾਂ ਕਿਲੋਮੀਟਰ ਲਗਭਗ, ਤੇ ਤਾਂ ਜਿਹੜਾ ਹੈ ਉਸ ਨੂੰ ਮੌਤ ਦੇ ਘਾਟ ਉਤਾਰਿਆ ਸੀ ਤੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਬਦਲਾ ਲਿਆ ਸੀ। ਇਹ ਹੈ ਸਿੱਖਾਂ ਦਾ ਇਤਿਹਾਸ। ਸਿੱਖਾਂ ਦੇਖੋ, ਸਿੱਖ ਜਿਹੜੇ ਨੇ ਇਹਨਾਂ ਦਾ ਅਸੂਲਾਂ ਦੇ ਲਈ ਲੜਨਾ ਅੱਜ ਵੀ ਕਾਇਮ ਹੈ, ਹੁਣ ਵੀ ਕਾਇਮ ਹੈ। ਆਪਣੇ ਅਸੂਲਾਂ ਤੇ ਖੜੇ ਨੇ। ਮਾਨਵਤਾ ਦੇ ਵਾਸਤੇ ਕੋਈ ਆਵਾਜ਼ ਜੇਕਰ ਪੂਰੀ ਦੁਨੀਆ ਵਿੱਚ ਬੁਲੰਦ ਕਰ ਰਿਹਾ ਨਾ, ਤਾਂ ਉਹ ਸਿੱਖ ਕਰ ਰਹੇ ਨੇ। ਔਰ ਚਾਹੇ ਕਿਸਾਨ ਅੰਦੋਲਨ ਲੈ ਲਓ, ਚਾਹੇ ਕੋਈ ਹੋਰ ਦੇਸ਼ ਦਾ ਅੰਦੋਲਨ ਲੈ ਲਓ ਜਾਂ ਦੁਨੀਆ ਦਾ ਕਿਸੇ ਸੁਚਾਰੂ ਸੋਚ ਦੀ ਗੱਲ ਕਰੋ, ਤਾਂ ਸਿੱਖ ਜਿਹੜੀ ਹੈ ਕੌਮ ਅੱਗੇ ਹੋ ਕੇ, ਅੱਗੇ ਵੱਧ ਕੇ ਜਿਹੜਾ ਹੈ ਜਜ਼ਬੇ ਦੇ ਨਾਲ ਆ ਕੇ ਖੜਦੀ ਹੈ ਤੇ ਲੋਕ ਉਹਨਾਂ ਨੂੰ ਫੋਲੋ ਕਰਦੇ ਹੈ। ਇਹ ਹੈ ਸਿੱਖਾਂ ਦਾ ਇਤਿਹਾਸ। ਤਾਂ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਹੈ ਉਹਨਾਂ ਦੀ ਸ਼ਹਾਦਤ ਸਤਾਰਾਂ ਸੌ ਸੋਲਾਂ ਦੇ ਵਿੱਚ ਦਿੱਲੀ ਵਿਖੇ ਹੋਈ। ਨਾਲ ਲਗਭਗ ਕਹਿੰਦੇ ਕਿ ਸੱਤ ਸੌ ਚਾਲੀ ਦੇ ਕਰੀਬ ਸਿੰਘ ਜਿਹੜੇ ਸੀਗੇ ਉਹਨਾਂ ਦੇ ਨਾਲ ਸ਼ਹੀਦ ਕੀਤੇ ਗਏ। ਗੱਲ ਜਿਹੜੀ ਹੈ ਮੁੱਕਦੇ ਨਹੀਂ ਹਜੇ ਵੀ। ਸਤਾਰਾਂ ਸੌ ਸੋਲਾਂ ਤੋਂ ਬਾਅਦ ਸਤਾਰਾਂ ਸੌ ਉਨਤਾਲੀ ਦੇ ਵਿੱਚ ਨਾਦਰ ਸ਼ਾਹ ਦਾ ਹਮਲਾ, ਔਰ ਨਾਦਰ ਸ਼ਾਹ ਦੇ ਹਮਲੇ ਦੇ ਵਿੱਚ ਸਿੱਖਾਂ ਨੇ ਜਿਹੜੀ ਹੈ ਆਪਣੀ ਹੋਂਦ ਦਿਖਾ ਕੇ ਰੱਖ ਦਿੱਤੀ ਤੇ ਵਿਖਾ ਦਿੱਤਾ ਆਪਣਾ ਜਜ਼ਬਾ। ਨਾਦਰ ਸ਼ਾਹ ਤੋਂ ਬਾਅਦ ਅਹਿਮਦ ਸ਼ਾਹ ਅਬਦਾਲੀ ਦਾ ਪੰਜਾਬ ਦੇ ਵਿੱਚ ਆਉਣਾ, ਤੇ ਅਹਿਮਦ ਸ਼ਾਹ ਅਬਦਾਲੀ ਤੇ ਨਾਦਰ ਸ਼ਾਹ ਨੇ ਸਿੱਖਾਂ ਦੇ ਲੋਹੇ ਨੂੰ ਬਖੂਬੀ ਮੰਨਿਆ, ਸਮਝਿਆ ਕਿ ਇਹ ਕੌਮ ਕੀ ਹੈ ਔਰ ਬਹਾਦਰੀ ਦੀ ਕੌਮ ਕੀ ਹੈ। ਔਰ ਉਸ ਤੋਂ ਬਾਅਦ ਜਿਹੜਾ ਹੈ ਖਾਸ ਗੱਲ ਕਰਦੇ ਹਾਂ ਸਤਾਰਾਂ ਸੌ ਨੜਿਨਵੇਂ ਦੇ ਵਿੱਚ। ਤਾਂ ਸਤਾਰਾਂ ਸੌ ਨੜਿਨਵੇਂ ਇੱਕ ਐਸਾ ਸੰਨ ਹੈ ਪੰਜਾਬੀਓ, ਯਾਦ ਰੱਖਣਾ, ਸਤਾਰਾਂ ਸੌ ਨੜਿਨਵੇਂ ਤੋਂ ਲੈ ਕੇ ਅਠਾਰਾਂ ਸੌ ਉਨਤਾਲੀ ਤੱਕ ਮਹਾਰਾਜਾ ਰਣਜੀਤ ਸਿੰਘ ਦਾ ਚਾਲੀ ਸਾਲ ਤੱਕ ਰਾਜ ਚੱਲਿਆ ਔਰ ਇਹਨਾਂ ਚਾਲੀ ਸਾਲਾਂ ਦੇ ਦੌਰਾਨ ਅੰਗਰੇਜ਼ ਪੰਜਾਬ ਨੂੰ ਕੌੜੀ ਅੱਖ ਨਾਲ ਵੇਖ ਨਹੀਂ ਸਕੇ। ਔਰ ਸਭ ਤੋਂ ਵੱਡੀ ਗੱਲ ਹੈ ਕਿ ਬੇਸ਼ੱਕ ਇਸ ਸਮੇਂ ਦੇ ਦੌਰਾਨ ਮਾਲਵੇ ਦੀਆਂ ਰਿਆਸਤਾਂ ਨੇ ਸਾਥ ਅੰਗਰੇਜ਼ਾਂ ਦਾ ਦਿੱਤਾ, ਪਰ ਮਹਾਰਾਜਾ ਰਣਜੀਤ ਸਿੰਘ ਅਡਿੱਗ ਰਹੇ ਔਰ ਅੰਗਰੇਜ਼ਾਂ ਨੂੰ ਸੰਧੀਆਂ ਕਰਨ ਲਈ ਮਜਬੂਰ ਹੋਣਾ ਪਿਆ। ਹੁਣ ਤਿੰਨ ਸੰਨ ਮੈਂ ਬੋਲਾਂਗਾ, ਬੜੇ ਇੰਪੋਰਟੈਂਟ ਹੈ, ਬੜੇ ਮਹੱਤਵਪੂਰਨ ਹੈ। ਅਠਾਰਾਂ ਸੌ ਛੇ ਦੇ ਵਿੱਚ ਜਿਹੜੀ ਹੈ ਲਾਹੌਰ ਦੀ ਸੰਧੀ, ਅਠਾਰਾਂ ਸੌ ਨੌ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਸੰਧੀ ਅਤੇ ਅਠਾਰਾਂ ਸੌ ਇਕੱਤੀ ਦੇ ਵਿੱਚ ਰੋਪੜ ਦੀ ਸੰਧੀ, ਇਹ ਅੰਗਰੇਜ਼ਾਂ ਤੇ ਮਹਾਰਾਜਾ ਰਣਜੀਤ ਸਿੰਘ ਦੇ ਵਿਚਕਾਰ ਹੋਈਆਂ ਤੇ ਇਹਨਾਂ ਸੰਧੀਆਂ ਤੋਂ ਬਾਅਦ ਸਤਲੁਜ ਦਰਿਆ ਨੂੰ ਜਿਹੜਾ ਹੈ ਕੁਦਰਤੀ ਸੀਮਾ ਕਰਾਰ ਦਿੱਤਾ ਗਿਆ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਅਤੇ ਸਿੱਖ ਰਾਜ ਦੇ ਵਿਚਕਾਰ। ਮਹਾਰਾਜਾ ਰਣਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਅੰਗਰੇਜ਼ਾਂ ਨੇ ਬੜੀਆਂ ਕੋਝੀਆਂ ਚਾਲਾਂ ਚੱਲੀਆਂ। ਲਾਲ ਸਿੰਘ ਅਤੇ ਤੇਜ ਸਿੰਘ ਉਹਨਾਂ ਨੂੰ ਆਪਣੇ ਨਾਲ ਮਿਲਾਇਆ, ਉਹਨਾਂ ਨੇ ਗੱਦਾਰੀ ਕੀਤੀ। ਪਹਿਲਾ ਯੁੱਧ, ਪਹਿਲਾ ਅੰਗਰੇਜ਼ ਸਿੱਖ ਯੁੱਧ ਤੇ ਦੂਜਾ ਅੰਗਰੇਜ਼ ਸਿੱਖ ਯੁੱਧ ਜਿਹੜਾ ਹੈ, ਸਿੱਖਾਂ ਨੂੰ ਉਸ ਦੇ ਵਿੱਚ ਹਾਰ ਦਾ ਮੂੰਹ ਵੇਖਣਾ ਪਿਆ। ਅਠਾਰਾਂ ਸੌ ਪੰਤਾਲੀ ਛਿਆਲੀ ਦੇ ਵਿੱਚ ਪਹਿਲਾ ਅੰਗਰੇਜ਼ ਸਿੱਖ ਯੁੱਧ ਹੁੰਦਾ, ਬੜੀ ਬਹਾਦਰੀ ਦੇ ਨਾਲ ਯੋਧੇ ਜੁਝਾਰੂ ਤਰੀਕੇ ਨਾਲ ਉਸ ਯੁੱਧ ਨੂੰ ਲੜੇ, ਪਰ ਅਠਾਰਾਂ ਸੌ ਅਠਤਾਲੀ ਉਣੰਜਾ ਦੇ ਵਿੱਚ ਜਿਹੜਾ ਹੈ ਦੂਸਰਾ ਅੰਗਰੇਜ਼ ਸਿੱਖ ਯੁੱਧ ਹੁੰਦਾ। ਇਹਨਾਂ ਯੁੱਧਾਂ ਦੇ ਵਿੱਚ ਸਭਰਾਉਂ ਦੀ ਲੜਾਈ, ਮੁੱਦਕੀ ਦੀ ਲੜਾਈ, ਅਲੀਵਾਲ ਦੀ ਲੜਾਈ, ਬੱਦੋਵਾਲ ਦੀ ਲੜਾਈ, ਗੁਜਰਾਤ ਦੀ ਲੜਾਈ, ਚਿਲੀਆਂਵਾਲਾ ਦੀ ਲੜਾਈ, ਰਾਮਨਗਰ ਦੀ ਲੜਾਈ, ਇਹ ਪਹਿਲੇ ਅੰਗਰੇਜ਼ ਸਿੱਖ ਯੁੱਧ ਅਤੇ ਦੂਜੇ ਅੰਗਰੇਜ਼ ਸਿੱਖ ਯੁੱਧ ਦੀਆਂ ਮਹੱਤਵਪੂਰਨ ਲੜਾਈਆਂ। ਬੜੀ ਬਹਾਦਰੀ ਤੇ ਜਜ਼ਬੇ ਦੇ ਨਾਲ ਸਿੱਖਾਂ ਨੇ ਇਤਿਹਾਸ ਇਸ ਲੜਾਈਆਂ ਨੂੰ ਲੜਿਆ, ਪਰ ਲਾਲ ਸਿੰਘ ਅਤੇ ਤੇਜ ਸਿੰਘ ਦੀ ਗੱਦਾਰੀ ਦੇ ਕਾਰਨ ਜਿਹੜਾ ਹੈ ਸਾਨੂੰ ਉਸ ਦੇ ਵਿੱਚ ਹਾਰ ਦਾ ਮੂੰਹ ਵੇਖਣਾ ਪਿਆ। ਪਰ ਨਿਰਾਸ਼ਾ ਦੀ ਕੋਈ ਗੱਲ ਨਹੀਂ, ਜਜ਼ਬਾ ਜਜ਼ਬਿਆਂ ਦਾ ਇਤਿਹਾਸ ਹੈ, ਸਿੱਖ ਬਹਾਦਰੀ ਦੇ ਨਾਲ ਫਿਰ ਵੀ ਲੜਦੇ ਰਹੇ। ਔਰ ਜਿਹੜਾ ਇਹ ਉਨੱਤੀ ਮਾਰਚ ਅਠਾਰਾਂ ਸੌ ਉਣੰਜਾ ਈਸਵੀ ਨੂੰ ਪੰਜਾਬ ਜਿਹੜਾ ਸੀਗਾ ਉਸ ਨੂੰ ਅੰਗਰੇਜ਼ਾਂ ਨੇ ਅੰਗਰੇਜ਼ੀ ਰਾਜ ਦੇ ਵਿੱਚ ਲਾਰਡ ਡਲਹੌਜ਼ੀ ਨੇ ਮਿਲਾ ਲਿਆ। ਔਰ ਉਨੱਤੀ ਮਾਰਚ ਅਠਾਰਾਂ ਸੌ ਸਤਵੰਜਾ ਨੂੰ ਹੀ ਦੇਸ਼ ਦੀ ਆਜ਼ਾਦੀ ਜਿਹੜੀ ਹੈ ਉਹ ਉਹਦੇ ਲਈ ਭਾਰਤ ਦਾ ਪਹਿਲਾ ਜਿਸ ਨੂੰ ਵਿਦਰੋਹ ਕਹਿੰਦੇ ਆ, ਉਹ ਆਜ਼ਾਦੀ ਦਾ ਵਿਦਰੋਹ ਸ਼ੁਰੂ ਹੋਇਆ, ਗਦਰ ਸ਼ੁਰੂ ਹੋਇਆ। ਉੱਨੀ ਸੌ ਸੰਤਾਲੀ ਆਇਆ। ਉੱਨੀ ਸੌ ਸੰਤਾਲੀ ਦੇ ਵਿੱਚ ਆ ਕੇ ਵੰਡ ਹੋਈ, ਨਫ਼ਰਤ ਦੀ ਹਨੇਰੀ ਚੱਲੀ, ਤਾਂ ਉਸ ਨਫ਼ਰਤ ਦੀ ਹਨੇਰੀ ਦੇ ਵਿੱਚ ਜਿਹੜਾ ਹੈ ਸਾਡੇ ਗੁਰੂ ਧਾਮ ਜਿਹੜੇ ਹੈ ਦੂਸਰੇ ਪਾਸੇ ਰਹਿ ਗਏ ਲਹਿੰਦੇ ਪੰਜਾਬ ਦੇ ਵਿੱਚ। ਉਹਨਾਂ ਦੀ ਸਾਂਭ ਸੰਭਾਲ ਦੀ ਅਰਦਾਸ ਸੱਚੇ ਮਨੋਂ ਤੁਸੀਂ ਦੇਖ ਸਕਦੇ ਕਿ ਕਿੰਨਾ ਅਰਦਾਸ ਦੇ ਵਿੱਚ ਦਮ ਹੈ। ਪਝੱਤਰ ਸਾਲ, ਛਿਹੱਤਰ ਸਾਲ ਉਸ ਅਰਦਾਸ ਨੂੰ ਕੀਤਾ ਗਿਆ ਔਰ ਆਖਰ ਦੇ ਵਿੱਚ ਉਹ ਲਾਂਘਾ ਖੁੱਲਿਆ ਅਤੇ ਕਰਤਾਰਪੁਰ ਸਾਹਿਬ ਦੇ ਦਰਸ਼ਨ ਜਿਹੜੇ ਹੈ ਉਹ ਅੱਜ ਪੂਰੀਆਂ ਸੰਗਤਾਂ ਜਿਹੜੀਆਂ ਹੈ ਕਰਨ ਦੇ ਯੋਗ ਹੋਈਆਂ। ਇਹ ਅਰਦਾਸ ਦੇ ਵਿੱਚ ਤਾਕਤ ਹੈ। ਇਹ ਸਿੱਖਾਂ ਦਾ ਜਿਹੜਾ ਹੈ ਇੱਕ ਤੁਸੀਂ ਕਹਿ ਸਕਦੇ ਹੈ ਕਿ ਸਬਰ ਵੀ ਹੈ, ਸੰਤੋਖ ਵੀ ਹੈ, ਔਰ ਉਹ ਸਬਰ ਦੇ ਨਾਲ ਅਰਦਾਸ ਕਰਦੇ ਚਲੇ ਗਏ ਅਤੇ ਆਸ ਕਰਦੇ ਚਲੇ ਗਏ ਤੇ ਆਸ ਅੱਜ ਉਹ ਪੂਰੀ ਹੋਈ। ਇਹ ਉੱਨੀ ਸੌ ਸੰਤਾਲੀ ਦਾ ਗਦਰ ਤੇ ਖਾਸ ਤੌਰ ਤੇ ਉੱਨੀ ਸੌ ਚੁਰਾਸੀ ਦੀ ਜਿਹੜੀ ਹਨੇਰੀ ਹੈ ਸਿੱਖਾਂ ਦੇ ਉੱਤੇ ਚੱਲੀ, ਉਸ ਦਾ ਬੇਹੱਦ ਅਫਸੋਸ ਹੈ ਕਿ ਉਸ ਨੂੰ ਸਹੀ ਢੰਗ ਦੇ ਨਾਲ ਪੇਸ਼ ਨਹੀਂ ਕੀਤਾ ਗਿਆ ਅੱਜ ਤੱਕ। ਜੇਕਰ ਉਸ ਨੂੰ ਸਹੀ ਢੰਗ ਨਾਲ ਪੇਸ਼ ਕੀਤਾ ਜਾਵੇ, ਸਹੀ ਢੰਗ ਦੇ ਨਾਲ ਪਹੁੰਚਾਇਆ ਜਾਵੇ, ਤਾਂ ਉਸ ਦੇ ਵਿੱਚ ਬੜੀਆਂ ਗੱਲਾਂ ਜਿਹੜੀਆਂ ਹੈ ਨਿਕਲਦੀਆਂ। ਪਰ ਇਹ ਉੱਨੀ ਸੌ ਚੁਰਾਸੀ ਤੋਂ ਲੈ ਕੇ ਹੁਣ ਤੱਕ ਜਿਹੜਾ ਹੈ ਇਹ ਕੌਮ ਜਿਹੜੀ ਹੈ ਜੁਝਾਰੂ ਕੌਮ ਹੈ ਔਰ ਆਪਣੇ ਹੱਕਾਂ ਦੇ ਲਈ ਤਾਂ ਲੜਦੀ ਹੀ ਲੜਦੀ ਹੈ, ਦੂਸਰਿਆਂ ਦੇ ਹੱਕਾਂ ਦੇ ਲਈ ਵੀ ਲੜਦੀ ਹੈ ਔਰ ਦੂਸਰੇ ਧਰਮਾਂ ਦੇ ਲਈ ਵੀ ਲੜਦੀ ਹੈ, ਦੂਸਰੇ ਮਜ਼ਹਬਾਂ ਦੇ ਲਈ ਵੀ ਲੜਦੀ ਹੈ, ਮਾਨਵਤਾ ਦੇ ਲਈ ਲੜਦੀ ਹੈ, ਭਲਾਈ ਦੇ ਲਈ ਲੜਾਈ ਲੜਦੀ ਹੈ, ਏਕਤਾ ਲਈ ਲੜਦੀ ਹੈ, ਸੰਘਰਸ਼ ਦੇ ਲਈ ਜਿਹੜਾ ਹੈ ਸਹੀ ਪਾਸੇ ਦਿਸ਼ਾ ਤੇ ਦਿਸ਼ਾ ਇਸ ਦੁਨੀਆ ਨੂੰ ਮਿਲੇ। ਇਸ ਕਰਕੇ ਸਿੱਖ ਇਤਿਹਾਸ ਜਿਹੜਾ ਹੈ ਉਸ ਨੂੰ ਸਹੀ ਰੂਪ ਦੇ ਵਿੱਚ ਪੜ੍ਹਨਾ ਤੇ ਪੜ੍ਹਾਉਣਾ ਤੇ ਲੋਕਾਂ ਤੱਕ ਪਹੁੰਚਾਉਣਾ ਬਹੁਤ ਜ਼ਰੂਰੀ ਹੈ ਔਰ ਸਿੱਖ ਇਤਿਹਾਸ ਨੂੰ ਹੇਠਲੀਆਂ ਕਲਾਸਾਂ ਤੋਂ ਸ਼ੁਰੂ ਕਰਨਾ ਚਾਹੀਦਾ ਹੈ। ਚੌਥੀ, ਪੰਜਵੀਂ, ਛੇਵੀਂ ਤੋਂ ਹੀ ਜਿਹੜਾ ਸਿੱਖ ਇਤਿਹਾਸ ਨੂੰ ਪੜ੍ਹਾਉਣਾ ਸ਼ੁਰੂ ਕਰਨਾ ਚਾਹੀਦਾ ਹੈ। ਜਿਹੜੀਆਂ ਕਿਤਾਬਾਂ ਪੰਜਾਬ ਦਾ ਇਤਿਹਾਸ ਅੱਜ ਪੰਜਾਬ ਸਕੂਲ ਸਿੱਖਿਆ ਬੋਰਡ ਦੀ ਪਲੱਸ ਟੂ ਦੀ ਕਲਾਸ ਦੇ ਵਿੱਚ ਲੱਗਿਆ ਹੋਇਆ, ਉਸ ਨੂੰ ਪੰਜਵੀਂ ਛੇਵੀਂ ਤੋਂ ਸ਼ੁਰੂ ਹੋਣਾ ਚਾਹੀਦਾ ਸਾਰੀ ਦੀ ਸਾਰੀ ਕਿਤਾਬ, ਤਾਂ ਜੋ ਜਿਹੜਾ ਹੈ ਇੱਕ ਐਡਵਾਂਸਡ ਸਟੱਡੀ ਵੱਲ ਪਲੱਸ ਟੂ ਦੇ ਜਾ ਕੇ ਵਿਦਿਆਰਥੀ ਅੱਗੇ ਚੱਲ ਸਕਣ। ਵਲੌਗ ਲੰਬਾ ਹੋ ਜਾਂਦਾ ਹੈ, ਤੁਸੀਂ ਪਹਿਲਾ ਵਲੌਗ ਜ਼ਰੂਰ ਦੇਖਿਓ, ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ। ਸਿੱਖਾਂ ਦੇ ਇਤਿਹਾਸ ਤੋਂ ਬਿਨਾਂ ਭਾਰਤ ਦਾ ਇਤਿਹਾਸ ਅਧੂਰਾ, ਇਹ ਉਸ ਦਾ ਟਾਈਟਲ। ਇਸ ਤਰ੍ਹਾਂ ਦੇ ਵਲੌਗ ਲੈ ਕੇ ਆਉਂਦੇ ਰਵਾਂਗੇ। ਖਿਮਾ ਦੇ ਯਾਚਕ ਹੈ ਜੇਕਰ ਕੋਈ ਕਮੀ ਪੇਸ਼ੀ ਹੈ। ਧੰਨਵਾਦ, ਸ਼ੁਕਰੀਆ, ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।